ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ ਸਾਰਿਆਂ ਦਾ?
ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਆਪਾਂ ਜਾ ਰਹੇ ਹਾਂ ਇੱਕ ਨਵਾਂ Gurudwara Sahib ਦੇ ਦਰਸ਼ਨ ਕਰਨ। ਇਹ ਪੈਂਦਾ ਹੈ ਜੀ ਪਿੰਡ ਬਾਸਰਕੇ ਦੇ ਵਿੱਚ। ਇਹ ਗੁਰਦੁਆਰੇ ਦੋਵੇਂ ਗੁਰੂ ਅਮਰਦਾਸ ਜੀ ਦੇ ਨੇ। ਇੱਕ ਗੁਰਦੁਆਰਾ ਹੈਗਾ ਜੀ ਸੰਨ ਸਾਹਿਬ ਤੇ ਦੂਜਾ ਹੈਗਾ ਹੈ ਜੀ ਗੁਰੂ ਅਮਰਦਾਸ ਜੀ ਦਾ ਜਨਮ ਸਥਾਨ। ਅੱਜ ਆਪਾਂ ਤੁਹਾਨੂੰ ਦੋਵੇਂ Gurudwara Sahib ਦੇ ਦਰਸ਼ਨ ਕਰਾਵਾਂਗੇ ਤੇ ਤੁਸੀਂ ਜੁੜੇ ਰਹੋ ਅੱਜ ਦੇ ਵਲੌਗ ਦੇ ਨਾਲ। ਜਲਦੀ ਆਪਾਂ ਪਹੁੰਚਣ ਵਾਲੇ ਹਾਂ Gurudwara Sahib ਦੇ ਵਿੱਚ। ਹਾਂਜੀ, ਬਸ ਆਪਾਂ ਔਨ ਦਾ ਵੇ ਆ। ਇਹ ਛੇਹਰਟਾ ਸਾਹਿਬ ਤੋਂ ਜਿਹੜਾ ਬਾਬਾ ਬੁੱਢਾ ਸਾਹਿਬ ਨੂੰ ਜਾਂਦਾ ਹੈ ਰੋਡ, ਉਹ ਵਾਲਾ ਰੋਡ ਹੈ। ਸਾਨੂੰ ਛੇਹਰਟਾ ਸਾਹਿਬ ਤੋਂ ਗੁਰਦੁਆਰਾ ਸੰਨ ਸਾਹਿਬ ਪਹੁੰਚਣ ਲੱਗਿਆਂ ਲਗਭਗ 20 ਕੁ ਮਿੰਟ ਲੱਗਣਗੇ। ਜ਼ਿਆਦਾ ਦੂਰ ਨਹੀਂ ਹੈਗੇ ਗੁਰਦੁਆਰੇ, ਦੋਨੋਂ ਲਾਗੇ ਲਾਗੇ ਹੀ ਨੇ। ਆਪਾਂ ਪਹਿਲਾਂ ਗੁਰੂ ਅਮਰਦਾਸ ਜੀ ਦੇ ਜਨਮ ਸਥਾਨ 'ਤੇ ਜਾਵਾਂਗੇ।
ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਜੀ ਗੁਰਦੁਆਰਾ ਜਨਮ ਸਥਾਨ ਗੁਰੂ ਅਮਰਦਾਸ ਜੀ ਦਾ। ਇਹ ਗੁਰਦੁਆਰਾ ਬਾਸਰਕੇ ਪਿੰਡ ਦੇ ਵਿੱਚ ਪੈਂਦਾ ਹੈ ਜੀ। ਜਦੋਂ ਅਸੀਂ ਛੇਹਰਟਾ ਰੋਡ ਤੋਂ ਆਉਂਦੇ ਹਾਂ ਜੀ, ਇਹ ਰਸਤੇ ਦੇ ਵਿੱਚ ਬਾਸਰਕੇ ਪਿੰਡ ਸਿੱਧਾ ਰਸਤਾ ਹੈ ਬਾਬਾ ਬੁੱਢਾ ਸਾਹਿਬ ਨੂੰ ਜਾਂਦਾ ਹੈ ਜੀ ਇੱਧਰੋਂ, ਤੇ ਰਸਤੇ ਦੇ ਵਿੱਚ ਇਹ ਬਾਸਰਕੇ ਪਿੰਡ ਦੇ ਵਿੱਚ Gurudwara Sahib ਮੌਜੂਦ ਹੈ ਜੀ। ਲਓ ਜੀ, ਤੁਹਾਨੂੰ ਲੈ ਕੇ ਚੱਲਦੇ ਹਾਂ ਜੀ Gurudwara Sahib ਦੇ ਅੰਦਰ। ਕਰੋ ਜੀ ਦਰਸ਼ਨ Gurudwara Sahib ਦੇ। ਇਹ ਹੈ ਜੀ Gurudwara Sahib ਦੀ ਮੇਨ ਐਂਟਰੈਂਸ। ਆਓ ਜੀ, ਹੁਣ ਅਸੀਂ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਦਰਬਾਰ ਦੇ ਅੰਦਰ। ਇਹ ਸਾਹਮਣੇ ਦਰਬਾਰ ਹੈ ਜੀ। ਲਓ ਜੀ, ਕਰੋ ਦਰਸ਼ਨ ਦਰਬਾਰ ਦੇ ਅੰਦਰੋਂ Gurudwara Sahib ਦੇ। ਇਹ ਹੈ ਜੀ ਦਰਬਾਰ ਦੇ ਅੰਦਰ ਦਾ ਦ੍ਰਿਸ਼ ਗੁਰੂ ਮਹਾਰਾਜ ਦੇ। ਕਰੋ ਜੀ ਦਰਸ਼ਨ ਸਾਰੀ ਸੰਗਤ Gurudwara Sahib ਦੇ। ਬਹੁਤ ਹੀ ਸੋਹਣਾ Gurudwara Sahib ਹੈ ਜੀ।
ਹੁਣ ਅਸੀਂ ਦਰਸ਼ਨ ਕਰਕੇ ਆ ਚੁੱਕੇ ਹਾਂ ਜੀ ਬਾਹਰ। ਇਹ ਹੈ ਜੀ Gurudwara Sahib ਦੇ ਬਾਹਰ ਦਾ ਦ੍ਰਿਸ਼। Gurudwara Sahib ਦੇ ਵਿੱਚ ਹਰਿਆਲੀ ਬਹੁਤ ਹੀ ਵਧੀਆ ਤੇ ਬਹੁਤ ਹੀ ਸੋਹਣਾ ਦ੍ਰਿਸ਼ ਹੈ ਜੀ Gurudwara Sahib ਦਾ। ਇਹ Gurudwara Sahib ਦਾ ਸਾਈਡ ਦਾ ਸਾਰਾ, ਇਹ ਬਾਹਰ ਦਾ ਦ੍ਰਿਸ਼ ਹੈ ਜੀ Gurudwara Sahib ਦਾ। ਤੁਸੀਂ ਦਰਸ਼ਨ ਕਰ ਸਕਦੇ ਹੋ ਵੀਡੀਓ ਦੇ ਰਾਹੀਂ। Gurudwara Sahib ਦੇ ਅੰਦਰ ਹੀ ਇੱਕ ਹੋਰ ਗੁਰਦੁਆਰਾ ਹੈ ਜੀ, ਜੋ ਕਿ ਅੰਗੀਠਾ ਬੀਬੀ ਅਮਰੋ ਜੀ ਦਾ ਹੈ। ਦੂਸਰੀ ਪਾਤਸ਼ਾਹੀ ਦੇ ਸਪੁੱਤਰੀ ਸਨ ਜੀ ਬੀਬੀ ਅਮਰੋ ਜੀ। ਅਸੀਂ ਤੁਹਾਨੂੰ ਲੈ ਕੇ ਜਾ ਰਹੇ ਹਾਂ ਜੀ ਅੰਗੀਠਾ ਸਾਹਿਬ ਬੀਬੀ ਅਮਰੋ ਜੀ ਦਾ। ਇਹ ਸਾਹਮਣੇ ਉਹਨਾਂ ਦਾ ਅੰਗੀਠਾ ਸਾਹਿਬ ਬਣਿਆ ਹੋਇਆ ਜੀ, Gurudwara Sahib ਦੇ ਅੰਦਰ ਹੀ ਹੈ ਜੀ ਬਿਲਕੁਲ। ਲਓ ਜੀ, ਦਰਸ਼ਨ ਕਰੋ ਜੀ ਤੁਸੀਂ ਬੀਬੀ ਅਮਰੋ ਜੀ ਦੇ ਅੰਗੀਠਾ ਸਾਹਿਬ ਦੇ, ਜਿੱਥੇ ਗੁਰੂ ਮਹਾਰਾਜ ਦਾ ਪ੍ਰਕਾਸ਼ ਹੈ ਜੀ।
ਹਾਂਜੀ, ਇਹ Gurudwara Sahib ਦੇ ਬਾਹਰ ਦਾ ਵਿਊ ਹੈ। ਤੁਸੀਂ ਦੇਖ ਸਕਦੇ ਹੋ ਕਿ Gurudwara Sahib ਬਿਲਕੁਲ ਰੋਡ ਦੇ ਉੱਪਰ ਹੀ ਹੈ। ਹੁਣ ਆਪਾਂ ਜਾਵਾਂਗੇ ਜੀ ਗੁਰਦੁਆਰਾ ਸੰਨ ਸਾਹਿਬ ਤੇ ਹੁਣ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰਦੁਆਰਾ ਸੰਨ ਸਾਹਿਬ ਦੇ। ਆਪਾਂ ਪਹਿਲਾਂ ਗੁਰੂ ਅਮਰਦਾਸ ਜੀ ਦੇ ਗੁਰਦੁਆਰਾ ਦੇਖਣ ਗਏ, ਹੁਣ ਵਾਪਸੀ 'ਚ ਗੁਰਦੁਆਰਾ ਸੰਨ ਸਾਹਿਬ ਦੇਖਾਂਗੇ। ਬਸ ਆਪਾਂ ਪਹੁੰਚਣ ਹੀ ਵਾਲੇ ਹਾਂ।
ਇਹ ਹੈ ਜੀ ਸਾਡੇ ਪੰਜਾਬੀ ਵੀਰਾਂ ਦੀ ਗੁਰਦੁਆਰਾ ਸੰਨ ਸਾਹਿਬ ਦੇ ਨਾਲ ਬਿਲਕੁਲ ਹੀ ਪਕੌੜਿਆਂ ਦੀ ਦੁਕਾਨ ਅਤੇ ਵੇਸਣ ਵੀ ਮਿਲਦਾ ਜੀ ਇਹਨਾਂ ਕੋਲ। ਬਹੁਤ ਹੀ ਸਵਾਦ ਪਕੌੜੇ ਸੀ। ਜਦੋਂ ਵੀ ਤੁਸੀਂ Gurudwara Sahib ਦਰਸ਼ਨ ਕਰਕੇ ਆਓ ਤਾਂ ਪਕੌੜੇ ਜ਼ਰੂਰ ਖਾਣਾ ਵੀਰਾਂ ਦੇ ਕੋਲੋਂ। ਹੁਣ ਅਸੀਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਸੰਨ ਸਾਹਿਬ। ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ Gurudwara Sahib ਦੇ ਦਰਸ਼ਨ ਕਰਾਉਣ ਦੇ ਲਈ। ਜੁੜੇ ਰਹੋ ਜੀ ਸਾਡੇ ਅੱਜ ਦੇ ਇਸ ਵਲੌਗ ਦੇ ਨਾਲ।
ਹਾਂਜੀ, ਆਪਾਂ Gurudwara Sahib ਵਿੱਚ ਐਂਟਰ ਕਰ ਚੁੱਕੇ ਹਾਂ। ਸਾਹਮਣੇ ਜੋੜਾ ਘਰ ਹੈ ਜੀ। Gurudwara Sahib ਵਿੱਚ ਸ਼ਾਮ ਦੀ ਕਥਾ ਜਿਹੜੀ ਉਹ ਹੋ ਰਹੀ ਸੀ। ਇਹ ਬਿਲਕੁਲ ਨਾਲ ਹੀ ਪਾਰਕ ਬਣੀ ਹੋਈ ਹੈ, ਬਹੁਤ ਹੀ ਵਧੀਆ ਸਾਫ਼ ਸੁਥਰੀ ਪਾਰਕ ਬਣੀ ਹੋਈ ਹੈ। ਵਿਊ ਬਹੁਤ ਹੀ ਸੋਹਣਾ ਹੈ ਗੁਰਦੁਆਰੇ ਦਾ। Gurudwara Sahib ਦਾ ਇਤਿਹਾਸ ਇਹ ਹੈ ਕਿ ਇਸ ਨਗਰ ਦਾ ਜਿਹੜਾ ਨਿਰਮਾਣ ਸੀਗਾ ਉਹ ਸ਼੍ਰੀ ਰਾਮ ਨਾਰਾਇਣ ਭੱਲਾ ਨੇ 1511 ਈਸਵੀ ਵਿੱਚ ਕਰਵਾਇਆ। ਇਸ ਨਗਰ ਵਿੱਚ ਹੀ ਗੁਰੂ ਅਮਰਦਾਸ ਜੀ ਦਾ ਜਿਹੜਾ ਜਨਮ ਹੋਇਆ ਸੀ ਤੇ ਗੁਰੂ ਅਮਰਦਾਸ ਜੀ ਨੇ ਆਪਣੀ ਉਮਰ ਦੇ ਕਾਫੀ ਟਾਈਮ ਜਿਹੜਾ ਇਸ ਨਗਰ ਵਿੱਚ ਬਿਤਾਇਆ। ਇਸ ਜਗ੍ਹਾ 'ਤੇ ਰਹਿੰਦੇ ਹੀ ਗੁਰੂ ਅਮਰਦਾਸ ਜੀ ਨੇ ਬੀਬੀ ਅਮਰੋ ਜੀ ਦੇ ਮੂੰਹ ਤੋਂ ਗੁਰਬਾਣੀ ਦਾ ਉਚਾਰਨ ਜਿਹੜਾ ਉਹ ਸੁਣਿਆ ਸੀ।
ਤੇ ਉਸ ਤੋਂ ਬਾਅਦ ਗੁਰੂ ਅਮਰਦਾਸ ਜੀ ਗੁਰੂ ਅੰਗਦ ਦੇਵ ਜੀ ਦੇ ਦਰਸ਼ਨਾਂ ਲਈ ਖਡੂਰ ਸਾਹਿਬ ਵਿਖੇ ਗਏ ਤੇ ਉੱਥੇ ਰਹਿ ਕੇ 12 ਸਾਲ ਗੁਰੂ ਅੰਗਦ ਦੇਵ ਜੀ ਦੀ ਸੇਵਾ ਕੀਤੀ ਤੇ ਬਾਅਦ ਵਿੱਚ ਗੁਰੂ ਅੰਗਦ ਦੇਵ ਜੀ ਨੇ ਗੁਰੂ ਅਮਰਦਾਸ ਜੀ ਨੂੰ ਗੁਰਗੱਦੀ ਜਿਹੜੀ ਆ ਉਹ ਬਖਸ਼ੀ ਸੀ। ਗੁਰੂ ਅੰਗਦ ਦੇਵ ਜੀ ਦੇ ਸੁਪੁੱਤਰ ਭਾਈ ਦਾਤੂ ਜੀ ਨੇ ਗੁਰਗੱਦੀ ਉੱਤੇ ਬੈਠਿਆਂ ਹੀ ਗੁਰੂ ਅਮਰਦਾਸ ਜੀ ਦੇ ਲੱਤ ਮਾਰੀ, ਤਾਂ ਗੁਰੂ ਅਮਰਦਾਸ ਜੀ ਨੇ ਈਰਖਾ ਤੋਂ ਦੂਰ ਰਹਿਣ ਲਈ ਸਾਰਾ ਕੁਝ ਛੱਡ ਕੇ ਪਿੰਡ ਬਾਸਰਕੇ ਵਿਖੇ ਆ ਕੇ ਉਹ ਇੱਥੇ ਇੱਕ ਕੱਚੇ ਕੋਠੇ ਵਿੱਚ ਆ ਕੇ ਆਪਣੀ ਭਗਤੀ ਕਰਨੀ ਸਟਾਰਟ ਕਰ ਦਿੱਤੀ ਤੇ ਬਾਹਰ ਦਰਵਾਜ਼ੇ ਉੱਪਰ ਲਿਖ ਦਿੱਤਾ ਕਿ ਜਿਹੜਾ ਵੀ ਦਰਵਾਜ਼ਾ ਖੋਲ੍ਹੇਗਾ ਉਹ ਸਾਡਾ ਸਿੱਖ ਨਹੀਂ ਹੋਵੇਗਾ। ਇਹ ਸਾਰਾ Gurudwara Sahib ਦਾ ਇਤਿਹਾਸ ਲਿਖਿਆ ਹੋਇਆ ਹੈ, ਤੁਸੀਂ ਇੱਥੋਂ ਵੀ ਸਾਰਾ ਇਤਿਹਾਸ ਦਾ ਜਿਹੜੀ ਜਾਣਕਾਰੀ ਲੈ ਸਕਦੇ ਹੋ। ਹੁਣ ਆਪਾਂ ਪਹਿਲਾਂ ਕਰਾਂਗੇ ਜੀ ਦਰਸ਼ਨ ਤੇ ਫਿਰ ਬਾਕੀ ਦਾ ਇਤਿਹਾਸ ਦੀ ਜਾਣਕਾਰੀ ਦੇਵਾਂਗੇ ਤੁਹਾਨੂੰ।
ਜਿਸ ਦੇ ਵਿੱਚ ਬੰਦਾ ਸਿੰਘ ਬਹਾਦਰ ਜੀ ਦੇ ਬਹਾਦਰੀ ਦੇ ਕਾਰਨਾਮੇ ਤੇ ਕਿਵੇਂ ਉਹਨਾਂ ਨੂੰ ਦੁਸ਼ਮਣ ਫੌਜ ਵੱਲੋਂ ਗ੍ਰਿਫਤਾਰ ਕੀਤਾ ਜਾਂਦਾ ਹੈ। ਗੁਰਦਾਸ ਜੀ ਦਾ ਜੋ ਪ੍ਰਸੰਗ ਸੀ, ਕੱਲ੍ਹ ਦੇ ਦੀਵਾਨਾਂ ਵਿੱਚ ਸਰਵਣ ਕੀਤਾ। ਤੇ ਅਬਦੁਲ ਸਮਦ ਖਾਨ ਬੜੀ ਵੱਡੀ ਗਿਣਤੀ ਦੇ ਵਿੱਚ ਫੌਜਾਂ ਲੈ ਕੇ ਆਉਂਦਾ ਹੈ, ਜਿਹਦੇ ਵਿੱਚ ਤੁਰਕ ਫੌਜ, ਪਠਾਨ, ਮੁਗਲ ਫੌਜ, ਸੈਯਦ ਦੀ ਫੌਜ ਹੈ। ਬੜੀ ਵੱਡੀ ਗਿਣਤੀ ਦੇ ਵਿੱਚ ਕਿਲ੍ਹੇ ਨੂੰ ਘੇਰਾ ਪਾਇਆ ਜਾਂਦਾ ਹੈ। ਖੈਰ, ਬਾਅਦ ਵਿੱਚ ਬਾਬਾ ਵਿਨੋਦ ਸਿੰਘ ਬੰਦਾ ਸਿੰਘ ਬਹਾਦਰ ਜੀ ਨੂੰ ਕਹਿੰਦੇ ਨੇ ਕਿ ਦਿਨੋਂ ਦਿਨ ਇਹ ਜਿਹੜਾ ਘੇਰਾ ਹੈ, ਦੁਸ਼ਮਣ ਫੌਜ ਸਖਤ ਕਰਦੀ ਹੈ।
ਹਾਂਜੀ, ਆਹ ਹੈਗੀ ਹੈ ਜੀ Gurudwara Sahib ਦੀ ਸੰਨ, ਜਿਸ ਦੇ ਨਾਮ ਤੋਂ Gurudwara Sahib ਦਾ ਨਾਮ ਰੱਖਿਆ ਗਿਆ ਹੈ। ਇਸ ਸੰਨ ਵਿੱਚੋਂ ਨਿਕਲ ਕੇ ਜਿਹੜੀ ਆ ਉਹ 84 ਕੱਟੀ ਜਾਂਦੀ ਹੈ ਆਪਣੀ।
ਸ਼੍ਰੀ ਅਨੰਦਪੁਰ ਸਾਹਿਬ ਦੇ ਕਿਲ੍ਹੇ ਦੇ ਬਾਰੇ ਦੱਸਦੇ ਨੇ ਕਿ ਕਿਵੇਂ
ਆਹ ਜਿਹੜੀ ਤੁਸੀਂ ਉੱਪਰ ਫੋਟੋ ਦੇਖ ਰਹੇ ਹੋ, ਉਸ ਟਾਈਮ ਦੀ ਬਣਾਈ ਹੋਈ ਹੈ ਕਿ ਜਦੋਂ ਬਾਬਾ ਬੁੱਢਾ ਜੀ ਸੰਗਤਾਂ ਸਮੇਤ ਗੁਰੂ ਜੀ ਦੇ ਦਰਸ਼ਨ ਲਈ ਆਏ ਸਨ। ਇਹ ਸੰਨ ਦੇਖਣ ਵਿੱਚ ਤਾਂ ਛੋਟੀ ਜਿਹੀ ਲੱਗਦੀ ਹੈ, ਪਰ ਤੁਸੀਂ ਇਹਦੇ ਵਿੱਚੋਂ ਆਰਾਮ ਨਾਲ ਨਿਕਲ ਸਕਦੇ ਹੋ।
ਉਹ ਆਪਣਾ ਜਥਾ ਲੈ ਕੇ ਕਿਲ੍ਹੇ 'ਚੋਂ ਚਲੇ ਜਾਂਦੇ ਨੇ। ਵਿਦਵਾਨਾਂ ਦੇ ਅਨੁਸਾਰ ਗੁਰਦਾਸ ਜੀ ਦੀ ਕਹੀ ਤੇ ਬੰਦਾ ਸਿੰਘ ਬਹਾਦਰ ਅੱਗੇ ਕਹਿੰਦਾ ਹੈ ਕਿ ਜੇਕਰ ਉੱਥੇ ਤੇਰਾ ਵੀ ਪੁੱਤਰ ਹੁੰਦਾ ਨਾ ਇੱਥੇ, ਤੇ ਮੈਂ ਉਹਦਾ ਵੀ ਕਲੇਜਾ ਨਹੀਂ ਕੱਟਣਾ ਸੀ, ਕਿਉਂਕਿ ਮੇਰੇ ਗੁਰੂ ਨੇ ਮੈਨੂੰ ਹਦਾਇਤਾਂ ਦਿੱਤੀਆਂ ਨੇ, ਹੁਕਮ ਕੀਤੇ ਨੇ ਕਿ ਬਜ਼ੁਰਗ ਤੇ ਬੱਚੇ ਤੇ ਨਿਹੱਥੇ ਤੇ ਵਾਰ ਨਹੀਂ ਕਰਨਾ। ਤੇ ਕਹਿੰਦਾ ਕਿ
ਹਾਂਜੀ, ਹੁਣ ਆਪਾਂ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਜੀ ਹਰ ਕੀ ਪੌੜੀ ਦੇ। ਆਓ ਆਪਾਂ ਚੱਲਦੇ ਹਾਂ ਥੱਲੇ। ਹਰ ਕੀ ਪੌੜੀ ਤੋਂ ਆਪਾਂ ਜਲ ਛਕਾਂਗੇ ਤੇ ਫਿਰ ਆਪਾਂ ਤੁਹਾਨੂੰ ਵਿਖਾਵਾਂਗੇ ਪੂਰਾ ਸਰੋਵਰ। ਇਹ ਤੁਹਾਨੂੰ ਦਰਬਾਰ ਦੇ ਵਿੱਚੋਂ ਦੀ ਨੀਚੇ ਨਿਕਲਣ ਨੂੰ ਰਾਹ ਜਿਹੜਾ ਹੈ ਮਿਲ ਜਾਏਗਾ। ਇਹ ਹੈ ਜੀ ਹਰ ਕੀ ਪੌੜੀ, ਇੱਥੋਂ ਸੰਗਤਾਂ ਆ ਕੇ ਜਲ ਛਕਦੀਆਂ ਹਨ।
Gurudwara Sahib ਦਾ ਸਰੋਵਰ ਵੀ ਬਹੁਤ ਹੀ ਵੱਡਾ ਹੈ। ਆਓ ਤੁਹਾਨੂੰ ਆਪਾਂ ਸਾਰਾ ਸਰੋਵਰ ਦਿਖਾਉਂਦੇ ਹਾਂ ਤੇ ਨਾਲੇ ਕਰਦੇ ਹਾਂ ਪਰਿਕਰਮਾ। ਇਹ ਦੇਖੋ ਕਿੰਨਾ ਵੱਡਾ ਸਰੋਵਰ ਹੈ। ਹੁਣ ਮੈਂ ਤੁਹਾਨੂੰ ਗੁਰਦੁਆਰੇ ਦਾ ਬਾਕੀ ਦਾ ਇਤਿਹਾਸ ਦੱਸਦੀ ਹਾਂ। ਜਿੱਦਾਂ ਕਿ ਮੈਂ ਤੁਹਾਨੂੰ ਸਟਾਰਟਿੰਗ 'ਚ ਦੱਸ ਰਹੀ ਸੀ ਕਿ ਜਦੋਂ ਗੁਰੂ ਅਮਰਦਾਸ ਜੀ ਨੂੰ ਗੁਰੂ ਅੰਗਦ ਦੇਵ ਜੀ ਦੇ ਸੁਪੁੱਤਰ ਭਾਈ ਦਾਤੂ ਜੀ ਨੇ ਲੱਤ ਮਾਰੀ ਗੁਰਗੱਦੀ ਉੱਤੇ ਬੈਠਿਆਂ, ਤਾਂ ਉਹ ਉਸ ਜਗ੍ਹਾ ਨੂੰ ਛੱਡ ਕੇ ਦੁਬਾਰਾ ਇਸ ਜਗ੍ਹਾ 'ਤੇ ਆ ਕੇ ਵਸ ਗਏ ਅਤੇ ਉਹਨਾਂ ਨੇ ਇਸ ਜਗ੍ਹਾ 'ਤੇ ਕੁਟੀਆ ਵਿੱਚ ਬੈਠ ਕੇ ਆਪਣਾ ਨਾਮ ਸਿਮਰਨ ਕੀਤਾ। ਗੋਇੰਦਵਾਲ ਸਾਹਿਬ ਵਿੱਚ ਸੰਗਤਾਂ ਨੇ ਗੁਰੂ ਜੀ ਦੀ ਭਾਲ ਕਰਨੀ ਸ਼ੁਰੂ ਕਰ ਦਿੱਤੀ ਅਤੇ ਸੰਗਤਾਂ ਨੇ ਬਾਬਾ ਬੁੱਢਾ ਜੀ ਨੂੰ ਗੁਰੂ ਜੀ ਦੇ ਦਰਸ਼ਨਾਂ ਲਈ ਬੇਨਤੀ ਕੀਤੀ। ਬਾਬਾ ਬੁੱਢਾ ਜੀ ਸੰਗਤਾਂ ਦੇ ਨਾਲ ਗੁਰੂ ਜੀ ਦੀ ਭਾਲ ਕਰਨ ਲੱਗ ਗਏ। ਅੱਗੇ ਅੱਗੇ ਘੋੜੀ ਜਾ ਰਹੀ ਸੀ ਅਤੇ ਪਿੱਛੇ ਪਿੱਛੇ ਬਾਬਾ ਬੁੱਢਾ ਜੀ ਅਤੇ ਸੰਗਤਾਂ ਜਾ ਰਹੀਆਂ ਸਨ। ਘੋੜੀ ਇਸ ਸਥਾਨ 'ਤੇ ਆ ਕੇ ਰੁਕ ਗਈ ਤਾਂ ਬਾਬਾ ਬੁੱਢਾ ਜੀ ਨੇ ਬਾਹਰ ਦਰਵਾਜ਼ੇ 'ਤੇ ਲਿਖਿਆ ਦੇਖਿਆ ਕਿ ਜੋ ਵੀ ਇਸ ਦਰਵਾਜ਼ੇ ਨੂੰ ਖੋਲ੍ਹੇਗਾ, ਉਹ ਗੁਰੂ ਦਾ ਸਿੱਖ ਨਹੀਂ ਹੋਵੇਗਾ। ਤਾਂ ਬਾਬਾ ਬੁੱਢਾ ਜੀ ਨੇ ਕੰਧ ਵਿੱਚ ਸੰਨ੍ਹ ਲਾ ਕੇ ਗੁਰੂ ਜੀ ਦੇ ਦਰਸ਼ਨ ਕੀਤੇ ਅਤੇ ਸੰਗਤਾਂ ਨੂੰ ਦਰਸ਼ਨ ਕਰਾਏ। ਗੁਰੂ ਜੀ ਨੇ ਬਚਨ ਕੀਤਾ ਕਿ ਜੋ ਵੀ ਇਸ ਸੰਨ੍ਹ ਵਿੱਚੋਂ ਨਿਕਲੇਗਾ, ਉਸ ਦੀ 84 ਕੱਟੀ ਜਾਏਗੀ। ਹੁਣ ਆਪਾਂ Gurudwara Sahib ਦੇ ਦਰਬਾਰ ਦੇ ਸਰੋਵਰ ਦੇ ਸਾਰੇ ਦਾ ਦਰਸ਼ਨ ਕਰ ਲਏ ਸੀ। ਹੁਣ ਆਪਾਂ ਤੁਹਾਨੂੰ ਲੈ ਕੇ ਚੱਲਾਂਗੇ Gurudwara Sahib ਦੇ ਲੰਗਰ ਹਾਲ ਵਿੱਚ।
ਸੋਨੇ ਕਿੱਥੇ ਆਇਆ ਸੀ?
ਕਿੱਥੇ ਆਈ ਸੋਨਾ?
ਗੁਰੂ ਬਾਬੇ। ਕਿੱਥੇ ਕੀ? ਉੱਧਰ ਗੁਰੂ ਬਾਬੇ। ਗੁਰੂ ਬਾਬੇ ਆਇਆ ਸੀ।
ਸਾਡੇ ਸ਼ਬਾਜ਼ ਜੀ ਨੂੰ ਗੁਰਦੁਆਰੇ ਆਉਣਾ ਬਹੁਤ ਪਸੰਦ ਹੈ। ਉਹ ਜਦੋਂ ਵੀ ਤਿਆਰ ਹੁੰਦਾ ਤੇ ਬਸ ਗੁਰੂ ਬਾਬੇ ਜਾਣ ਬਾਰੇ ਹੀ ਕਹਿੰਦਾ। ਆਓ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ Gurudwara Sahib ਦੇ ਲੰਗਰ ਹਾਲ ਵਿੱਚ। ਅਤੇ ਇੱਧਰ ਵਾਲੀ ਸਾਈਡ ਤੋਂ ਆਪਾਂ ਤੁਸੀਂ ਲੈਫਟ ਟਰਨ ਕਰੋਗੇ ਤਾਂ ਲੰਗਰ ਹਾਲ ਵਾਲੀ ਸਾਈਡ ਨੂੰ ਜਾਓਗੇ, ਰਾਈਟ ਟਰਨ ਕਰੋਗੇ ਤੇ ਦਰਬਾਰ ਵਾਲੀ ਸਾਈਡ ਜਾਓਗੇ। ਚਲੋ ਆਪਾਂ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਲੰਗਰ ਹਾਲ ਵਿੱਚ। ਉਹ ਬਿਲਕੁਲ ਸਾਹਮਣੇ ਤੋਂ ਤੁਸੀਂ ਸਿੱਧਾ ਇੱਧਰ ਲੰਗਰ ਹਾਲ ਵਾਲੀ ਸਾਈਡ ਤੇ ਵੀ ਆ ਸਕਦੇ ਹੋ। ਤੇ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਲੰਗਰ ਹਾਲ ਦੇ ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਜੀ Gurudwara Sahib ਦੇ ਲੰਗਰ ਹਾਲ ਵਿੱਚ। ਇਹ ਹੈ ਜੀ Gurudwara Sahib ਦਾ ਲੰਗਰ ਹਾਲ। ਸੰਗਤਾਂ ਬੈਠ ਕੇ ਲੰਗਰ ਛਕ ਰਹੀਆਂ ਸਨ ਤੇ ਚਾਹ ਵੀ ਛਕ ਰਹੀਆਂ ਸਨ।
ਇਹ ਹੈ ਜੀ Gurudwara Sahib ਦੇ ਵਿੱਚ ਬਣੀ ਹੋਈ ਬਹੁਤ ਹੀ ਸੋਹਣੀ ਪਾਰਕ, ਜਿੱਥੇ ਤੁਸੀਂ ਆ ਕੇ ਗੁਰਬਾਣੀ ਦਾ ਆਨੰਦ ਮਾਣ ਸਕਦੇ ਹੋ। ਬਾਹਰਲੇ ਪਾਸੇ ਬੈਠ ਕੇ ਬਹੁਤ ਹੀ ਮਜ਼ਾ, ਬਹੁਤ ਹੀ ਸਕੂਨ ਮਿਲਦਾ ਜੀ ਇੱਥੇ ਬੈਠ ਕੇ।
ਹੁਣ ਆਪਾਂ ਵਾਪਸੀ ਟਾਈਮ ਗੁਰੂ ਕੇ ਵਡਾਲੀ ਦੇ ਕੁਝ ਇਤਿਹਾਸਿਕ ਗੁਰਦੁਆਰੇ ਦੇਖ ਕੇ ਜਾਵਾਂਗੇ ਤੇ ਆਪਾਂ ਤੁਹਾਨੂੰ ਵਿਖਾਵਾਂਗੇ ਉਹ ਗੁਰਦੁਆਰੇ ਨੈਕਸਟ ਵਲੌਗ ਦੇ ਵਿੱਚ। ਸੋ ਤੁਸੀਂ ਜੁੜੇ ਰਹੋ ਸਾਡੇ ਚੈਨਲ ਦੇ ਨਾਲ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ।
ਹੁਣ ਅਸੀਂ Gurudwara Sahib ਦੇ ਦਰਸ਼ਨ ਕਰਕੇ ਜਾ ਰਹੇ ਹਾਂ ਜੀ ਵਾਪਸ। ਉਮੀਦ ਕਰਦੇ ਹਾਂ ਜੀ ਤੁਹਾਨੂੰ ਸਾਡਾ ਅੱਜ ਦਾ ਵਲੌਗ ਵਧੀਆ ਲੱਗਾ ਹੋਵੇਗਾ। ਤੁਸੀਂ ਸਾਰਿਆਂ ਨੇ ਬਹੁਤ ਵਧੀਆ ਦਰਸ਼ਨ ਕੀਤੇ ਹੋਣਗੇ Gurudwara Sahib ਦੇ ਅਤੇ ਜੁੜੇ ਰਹੋ ਜੀ ਸਾਡੇ ਚੈਨਲ ਦੇ ਨਾਲ। ਮਿਲਦੇ ਹਾਂ ਜੀ ਤੁਹਾਨੂੰ ਕਿਸੇ ਨੈਕਸਟ ਵਲੌਗ ਦੇ ਵਿੱਚ। ਤਦ ਤੱਕ ਦੇ ਲਈ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ। ਧੰਨਵਾਦ ਜੀ ਸਾਰਿਆਂ ਦਾ।